ਸਭ ਤੋਂ ਪਹਿਲੇ ਤੇ ਮੈਂ ਤੁਹਾਡਾ KRT news channel ਦਾ ਬਹੁਤ-ਬਹੁਤ ਧੰਨਵਾਦ ਕਰਨਾ ਕਿ ਜਿਹੜਾ ਮਾਈਨਿੰਗ ਦੇ ਖਿਲਾਫ, ਅਵੈਧ ਮਾਈਨਿੰਗ ਦੇ ਖਿਲਾਫ ਲਗਾਤਾਰ ਜਿਹੜੇ ਆਪਣੀ ਮੁਹਿੰਮ ਉਹਨਾਂ ਨੇ ਜਾਰੀ ਰੱਖੀ ਹੈ। ਬੜੀ ਵਧੀਆ ਗੱਲ ਹੈ ਵੀ SSP ਸਾਹਿਬ ਨੇ ਕੜਾ ਐਕਸ਼ਨ, ਜਿਹੜਾ ਸਾਡੇ ਨਵੇਂ SSP ਸਾਹਿਬ ਸਾਡੇ ਆਏ ਆ ਜ਼ਿਲ੍ਹੇ ਪਠਾਨਕੋਟ ਦੇ ਵਿੱਚ, ਦਲਜਿੰਦਰ ਸਿੰਘ ਢਿੱਲੋਂ, ਉਹਨਾਂ ਨੇ ਬੜਾ ਕਲੀਅਰ ਕੱਟ ਦੱਸਿਆ ਵੀ ਅਵੈਧ ਮਾਈਨਿੰਗ ਅਸੀਂ ਨਹੀਂ ਹੋਣ ਦੇਣੀ। ਦੇਖੋ, ਮੈਂ ਤੁਹਾਨੂੰ ਪਹਿਲੇ ਹੀ ਕਿਹਾ ਸੀ ਵੀ ਜਿਹੜੇ ਸਾਡੇ ਜਦੋਂ ਉਹਦਾ ਇਹ ਰਸਤਾ ਚਾਲੂ ਸੀ, ਕੋਈ ਨਾ ਕੋਈ ਸਾਡੇ ਇੱਥੇ ਸ਼ੱਕੀ ਅਨਸਰ ਜਿਹੜੇ ਕਦੇ ਆਪਣੇ ਫੰਗਤੋਲੀ ਦਿਖੇ ਹੈ, ਕਦੇ ਕਿਤੇ ਦਿਖੇ ਹੈ। ਸੋ ਜਦੋਂ ਦਾ ਇਹ ਰਸਤਾ ਅਸੀਂ ਉੱਥੋਂ ਬੰਦ ਕਰਵਾਇਆ, ਉਸ ਤੋਂ ਬਾਅਦ ਤੁਸੀਂ ਦੇਖਿਆ ਵੀ ਕੋਈ ਇੱਦਾਂ ਦਾ ਕੋਈ ਵਾਰਦਾਤ ਨਹੀਂ ਹੋਈ। ਸ਼ੱਕੀ ਜਿਹੜੇ ਅਨਸਰ ਇੱਥੋਂ ਕ੍ਰਾਸ ਕਰਦੇ ਆ। ਉਸ ਤੋਂ ਬਾਅਦ ਜਿਹੜਾ ਨਸ਼ਾ ਇੱਕ ਸਟੇਟ ਤੋਂ ਦੂਜੀ ਸਟੇਟ, ਉਹ ਇਹ ਰਸਤਿਆਂ ਤੋਂ ਆਉਂਦਾ। ਅਗਰ ਇਹ ਜਿਹੜੇ ਚੋਰ ਰਸਤੇ ਬੰਦ ਕਰ ਦਿੱਤੇ ਜਾਣ, ਮੈਂ ਕਹਿੰਦਾ ਵੀ ਇੱਦਾਂ ਦੀ ਵਾਰਦਾਤ ਹੋਣ ਦੇ ਜਿਹੜੇ ਚਾਂਸ ਉਹ ਘੱਟ ਹੋ ਜਾਂਦੇ ਆ ਔਰ ਨਸ਼ਾ ਵੀ ਇੱਕ ਸਟੇਟ ਤੋਂ ਦੂਜੀ ਸਟੇਟ ਜਿਹੜਾ ਜਾਂਦਾ, ਉਹ ਵੀ ਰੋਕਥਾਮ ਲੱਗ ਸਕਦੀ ਹੈ।
ਜਿਵੇਂ ਹੁਣ ਰੇਨੀ ਸੀਜ਼ਨ ਖਤਮ ਹੋਣ ਵਾਲਾ ਹੈ ਤੇ ਕੁਝ ਮਾਈਨਿੰਗ ਵਾਲੇ ਗੱਲਾਂ ਕਰ ਰਹੇ ਨੇ ਕਿ ਆਪਾਂ ਕੰਮ ਸ਼ੁਰੂ ਕਰ ਲੈਣ, ਜਿਹੜੀ ਖੱਡਾਂ ਪਾਸ ਹੋਣਗੀਆਂ ਉੱਥੇ ਹੀ ਕੰਮ ਹੋਏਗਾ। ਜੇਕਰ ਉਹਦੇ ਇਲਾਵਾ ਜ਼ਿਲ੍ਹੇ ਦੇ ਵਿੱਚ ਦੁਬਾਰਾ ਕੋਈ ਕੰਮ ਦਾ ਸ਼ੁਰੂ ਹੁੰਦਾ ਤਾਂ ਤੁਹਾਡੇ ਵੱਲੋਂ ਕੀ ਐਕਸ਼ਨ ਜਿਹੜਾ ਕੀਤਾ ਜਾਵੇਗਾ? ਜ਼ਿਲ੍ਹਾ ਪਠਾਨਕੋਟ ਦੇ ਵਿੱਚ ਅਵੈਧ ਮਾਈਨਿੰਗ ਨੂੰ ਲੈ ਕੇ ਲਗਾਤਾਰ ਖਬਰਾਂ KRT News Network ਵੱਲੋਂ ਦਿਖਾਈਆਂ ਜਾ ਰਹੀਆਂ ਸੀਗੀਆਂ, ਜਿਸ ਤੋਂ ਬਾਅਦ SSP Pathankot ਵੱਲੋਂ ਵੱਡੇ ਐਕਸ਼ਨ ਜਿਹੜੇ ਨੇ ਵੱਖ-ਵੱਖ ਰੈਸਟੋਰੈਂਟ ਦੇ ਉੱਪਰ ਕੀਤੇ ਗਏ ਨੇ। ਬੀਤੇ ਕੱਲ SSP Pathankot ਔਰ SSP Kathua ਵੱਲੋਂ ਇਲੀਗਲ ਰਸਤੇ ਜਿਹੜੇ ਬੰਦ ਕਰ ਦਿੱਤੇ ਗਏ ਨੇ। ਅਮਿਤ ਸਿੰਘ ਮੰਟੂ ਜ਼ਿਲ੍ਹਾ ਪ੍ਰਧਾਨ, ਜਿਨ੍ਹਾਂ ਵੱਲੋਂ ਇਹ ਮੁੱਦਾ ਵੀ ਚੱਕਿਆ ਗਿਆ ਸੀਗਾ, ਮੌਕੇ ਤੇ ਜਾ ਕੇ ਕੰਮ ਬੰਦ ਵੀ ਕਰਾਇਆ ਗਿਆ ਸੀਗਾ। ਗੱਲਬਾਤ ਕਰਾਂਗੇ। ਮੰਟੂ ਜੀ, ਬਹੁਤ ਵੱਡਾ ਐਕਸ਼ਨ ਜਿਹੜਾ SSP Pathankot ਤੇ SSP Kathua ਵੱਲੋਂ ਕੀਤਾ ਗਿਆ, ਰਸਤੇ ਜਿਹੜੇ ਬੰਦ ਕਰ ਦਿੱਤੇ ਗਏ ਨੇ, ਦੇਸ਼ ਦੀ ਸੁਰੱਖਿਆ ਨੂੰ ਖਿਲਵਾੜ ਜਿਹੜਾ ਉਹਦੇ ਨਾਲ ਕੀਤਾ ਜਾ ਰਿਹਾ ਸੀਗਾ। ਤੁਹਾਡੇ ਵੱਲੋਂ ਮੁੱਦਾ ਜਿਹੜਾ ਚੱਕਿਆ ਗਿਆ ਸੀਗਾ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲੇ ਤੇ ਮੈਂ ਤੁਹਾਡਾ KRT news channel ਦਾ ਬਹੁਤ-ਬਹੁਤ ਧੰਨਵਾਦ ਕਰਨਾ ਕਿ ਜਿਹੜਾ ਮਾਈਨਿੰਗ ਦੇ ਖਿਲਾਫ, ਅਵੈਧ ਮਾਈਨਿੰਗ ਦੇ ਖਿਲਾਫ ਲਗਾਤਾਰ ਜਿਹੜੇ ਆਪਣੀ ਮੁਹਿੰਮ ਉਹਨਾਂ ਨੇ ਜਾਰੀ ਰੱਖੀ ਹੈ। ਦੇਖੋ, ਜਦੋਂ ਮੈਨੂੰ ਇਸ ਚੀਜ਼ ਦਾ ਪਤਾ ਲੱਗਾ ਕਿ ਸਾਡੇ ਸੁਜਾਨਪੁਰ ਹਲਕੇ ਦੇ ਵਿੱਚ ਜਿਹੜਾ ਬੇੜੀਆਂ ਬਜ਼ੁਰਗ ਦੀ ਉੱਥੇ ਅਵੈਧ ਮਾਈਨਿੰਗ ਹੋ ਰਹੀ ਹੈ, ਵੀ J&K ਤੋਂ ਜਿਹੜਾ ਰਾਅ ਮਟੀਰੀਅਲ ਉਹ ਉੱਥੇ ਗਲਤ ਤਰੀਕੇ ਨਾਲ ਲਿਆਂਦਾ ਜਾ ਰਿਹਾ ਔਰ ਗਲਤ ਰਸਤੇ ਰਾਹੀਂ ਉਹ ਲਿਆਂਦਾ ਜਾ ਰਿਹਾ। ਸੋ ਉਸ ਤੋਂ ਬਾਅਦ ਦੋ ਤਿੰਨ ਵਾਰ ਮੈਨੂੰ ਉੱਥੇ ਜਾਣ ਦਾ ਮੌਕਾ ਮਿਲਿਆ ਔਰ ਵਾਕਈ ਗੱਲ ਠੀਕ ਹੈ ਵੀ ਹਰ ਵਾਰ ਦੋ ਤਿੰਨ ਗੱਡੀਆਂ, ਜਿਹੜੀ ਚਾਰ ਗੱਡੀਆਂ ਜਿਹੜੀਆਂ ਅਵੈਧ ਮਾਈਨਿੰਗ ਉੱਥੋਂ ਫੜੀਆਂ ਗਈਆਂ ਔਰ ਪੁਲਿਸ ਦੇ ਹਵਾਲੇ ਕੀਤੀਆਂ ਗਈਆਂ। ਸੋ ਉਸ ਤੋਂ ਬਾਅਦ ਅਸੀਂ ਮਾਈਨਿੰਗ ਡਿਪਾਰਟਮੈਂਟ ਨਾਲ ਗੱਲ ਕੀਤੀ, SSP ਸਾਹਿਬ ਨਾਲ ਗੱਲ ਕੀਤੀ, DC ਸਾਹਿਬ ਨਾਲ ਗੱਲ ਕੀਤੀ ਹੈ ਕਿ ਜਿਹੜੇ ਵੀ ਸਾਡੇ ਸੁਜਾਨਪੁਰ ਹਲਕੇ ਦੇ ਵਿੱਚ ਬੇੜੀਆਂ ਬਜ਼ੁਰਗ ਦੇ ਵਿੱਚ ਅਗਰ ਕੋਈ ਅਵੈਧ ਤਰੀਕੇ ਨਾਲ ਮਾਈਨਿੰਗ ਕਰਦਾ ਤੇ ਉਹਦੇ ਖਿਲਾਫ ਅਸੀਂ ਕੜਾ ਐਕਸ਼ਨ ਕਰਾਂਗੇ। ਅਗਰ ਕੋਈ ਵੀ ਪ੍ਰਸ਼ਾਸਨ ਦਾ ਬੰਦਾ, ਕੋਈ ਵੀ ਮਾਈਨਿੰਗ ਡਿਪਾਰਟਮੈਂਟ ਦਾ ਅਫਸਰ, ਅਗਰ ਇਹਦੇ ਨਾਲ ਮਿਲ ਕੇ ਗਲਤ ਤਰੀਕੇ ਨਾਲ ਕੋਈ ਅਵੈਧ ਮਾਈਨਿੰਗ ਕਰਦਾ ਤੇ ਅਸੀਂ ਉਹ ਸੀਐਮ ਸਾਹਿਬ ਨੂੰ ਉਹਦੀ ਸ਼ਿਕਾਇਤ ਕਰਾਂਗੇ। ਸੋ ਉਸ ਤੋਂ ਬਾਅਦ ਹਰਿਆਲ ਵੀ ਬੈਲਟ ਦੇ ਵਿੱਚ ਵੀ ਜਿਹੜੇ ਸਾਡਾ ਸੁਜਾਨਪੁਰ ਦਾ ਪਾਰਟ ਹੈ, ਉੱਥੇ ਵੀ ਗਲਤ ਤਰੀਕੇ ਨਾਲ ਜਿਹੜਾ ਹਿਮਾਚਲ ਤੋਂ ਜਿਹੜਾ ਰਾਅ ਮਟੀਰੀਅਲ ਲਿਆਂਦਾ ਜਾ ਰਿਹਾ ਸੀ ਔਰ ਦੂਸਰੀ ਸਟੇਟ ਦੇ ਵਿੱਚੋਂ ਫਿਨਿਸ਼ ਗੁੱਡ ਲਿਆਂਦਾ ਜਾ ਸਕਦਾ, ਰਾਅ ਮਟੀਰੀਅਲ ਨਹੀਂ ਲਿਆਂਦਾ ਜਾ ਸਕਦਾ। ਸੋ ਇਸੇ ਦੀ ਆੜ ਦੇ ਵਿੱਚ ਜਿਹੜੇ ਕ੍ਰੈਸ਼ ਇੰਡਸਟਰੀ ਵਾਲੇ ਉਹ ਮਿਲੀ ਭੁਗਤ ਨਾਲ ਉਹ ਰਾਅ ਮਟੀਰੀਅਲ ਉੱਥੋਂ ਲਿਆਂਦੇ ਸੀ, ਲੇਕਿਨ ਅਸੀਂ ਉੱਥੇ ਗਏ ਔਰ ਉਸ ਤੋਂ ਬਾਅਦ ਜਿਹੜਾ ਇੱਥੇ ਠੱਲ ਪਿਆ। ਉਸ ਤੋਂ ਬਾਅਦ ਪਤਾ ਲੱਗਾ ਵੀ ਕੋਈ ਇੰਡਸਟਰੀ ਵਾਲੇ ਰਾਤ ਨੂੰ ਵੀ ਇੱਥੇ ਅਵੈਧ ਮਾਈਨਿੰਗ ਕਰਦੇ ਆ, ਲੇਕਿਨ ਅਸੀਂ ਉੱਥੇ ਵੀ ਦੋ ਤਿੰਨ ਵਾਰ ਆਪਣੀ ਟੀਮ ਉੱਥੇ ਸਾਡੀ ਗਈ ਹੈ ਤੇ ਇਸ ਟਾਈਮ ਦੇ ਵਿੱਚ ਸਾਡੇ ਸੁਜਾਨਪੁਰ ਹਲਕੇ ਦੇ ਵਿੱਚ ਜਿਹੜਾ ਹਰਿਆਲ ਦੇ ਵਿੱਚ ਕੰਮ ਬੰਦ ਹੈ। ਬੜੀ ਵਧੀਆ ਗੱਲ ਹੈ ਵੀ SSP ਸਾਹਿਬ ਨੇ ਕੜਾ ਐਕਸ਼ਨ ਜਿਹੜਾ ਸਾਡੇ ਨਵੇਂ ਐਸਐਸਪੀ ਸਾਹਿਬ ਸਾਡੇ ਆਏ ਆ ਜ਼ਿਲ੍ਹੇ ਪਠਾਨਕੋਟ ਦੇ ਵਿੱਚ, ਦਲਜਿੰਦਰ ਸਿੰਘ ਢਿੱਲੋਂ, ਉਹਨਾਂ ਨੇ ਬੜਾ ਕਲੀਅਰ ਕੱਟ ਦੱਸਿਆ ਵੀ ਅਵੈਧ ਮਾਈਨਿੰਗ ਅਸੀਂ ਨਹੀਂ ਹੋਣ ਦੇਣੀ। ਉਹਦੇ ਤਹਿਤ ਜਿਹੜਾ 2-3 ਦਿਨ ਪਹਿਲੇ ਵੀ ਜਿਹੜਾ ਬੇੜੀਆਂ ਵੀ ਉੱਥੇ ਇੱਕ ਰਸਤਾ ਬੰਦ ਕਰਤਾ ਜਿਹੜਾ ਵੀ ਗਲਤ ਤਰੀਕੇ ਨਾਲ ਬਣਾਇਆ ਗਿਆ ਸੀ। ਸੋ ਮੈਂ SSP ਸਾਹਿਬ ਦਾ, ਉਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਨਾ। ਦੇਖੋ, ਅਗਰ ਕਿਸੇ ਨੇ ਕ੍ਰੈਸ਼ ਇੰਡਸਟਰੀ ਚਲਾਣੀ ਹੈ ਤੇ ਜੋ ਸਾਡੇ ਪੰਜਾਬ ਸਰਕਾਰ ਦੀਆਂ ਜੋ ਗਾਈਡਲਾਈਨਾਂ, ਉਹਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਇਹ ਹੋਣੀ ਚਾਹੀਦੀ ਹੈ। ਜਿਹੜਾ ਗਲਤ ਤਰੀਕੇ ਨਾਲ ਰਸਤਾ, ਜਿਸ ਤਰ੍ਹਾਂ ਆਮ ਲੋਕਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ, ਸੜਕਾਂ ਯਾਨੀ ਕਿ ਉਹਦੇ ਵਿੱਚ ਵੱਡੇ ਵੱਡੇ ਜਿਹੜੇ ਟਰੱਕ, ਟਿੱਪਰ, ਘੋੜੇ ਯਾਨੀ ਉੱਥੋਂ ਨਿਕਲਦੇ ਆ, ਜਿਹਦੇ ਵਿੱਚ ਕੋਈ ਵੀ ਹਾਦਸਾ ਹੋਣ ਦਾ ਚਾਂਸ ਜ਼ਿਆਦਾ ਹੁੰਦਾ। ਸੋ ਇਸ ਕਰਕੇ ਉਹਦਾ ਕੋਈ ਜੋ ਰੂਟ ਹੈ ਉਹ ਅਲੱਗ ਹੋਣਾ ਚਾਹੀਦਾ। ਸੋ ਇਸ ਕਰਕੇ ਜਿਹੜਾ ਅਵੈਧ ਤਰੀਕੇ ਦਾ ਜਿਹੜਾ ਰਸਤਾ ਉਹ ਬੰਦ ਕੀਤਾ ਗਿਆ, ਸੋ ਜਿਹਦੇ ਕਾਰਨ ਜਿਹੜੀ ਅਵੈਧ ਮਾਈਨਿੰਗ ਉਹਦੇ ਤੇ ਠੱਲ ਪਈ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਆਪਣੇ ਪੰਜਾਬ ਸਰਕਾਰ ਦਾ, ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਜਿਹਨਾਂ ਨੇ ਗਲਤ ਤਰੀਕੇ ਨਾਲ ਜਿਹੜੀ ਕੋਈ ਅਨਸਰ ਮਾਈਨਿੰਗ ਇੱਥੇ ਕਰ ਰਹੇ ਆ, ਉਹਨਾਂ ਤੇ ਜਿਹੜੀ ਰੋਕਥਾਮ ਲੱਗੀ ਹੈ।
ਲੱਗਦਾ ਨਹੀਂ ਕਿ ਇਹ ਰਸਤੇ ਦਾ ਇਸਤੇਮਾਲ ਜਿਹੜੇ ਸ਼ੱਕੀ ਵਿਅਕਤੀ, ਕਾਫੀ ਰੌਲਾ ਜ਼ਿਲ੍ਹੇ ਦੇ ਵਿੱਚ ਰਿਹਾ ਕਿ ਸ਼ੱਕੀ ਵਿਅਕਤੀ ਦੇਖੇ ਗਏ ਨੇ, ਇਸ ਰਸਤੇ ਦਾ ਇਸਤੇਮਾਲ ਕਰ ਸਕਦੇ ਸੀਗੇ, ਇਸ ਚੀਜ਼ ਨੂੰ ਬੰਦ ਕਰਨ ਨਾਲ ਲੋਕਾਂ ਨੂੰ ਫਾਇਦਾ ਹੋਏਗਾ ਨਾ?
ਦੇਖੋ, ਮੈਂ ਤੁਹਾਨੂੰ ਪਹਿਲੇ ਹੀ ਕਿਹਾ ਸੀ ਕਿ ਜਿਹੜੇ ਸਾਡੇ ਜਦੋਂ ਉਹਦਾ ਇਹ ਰਸਤਾ ਚਾਲੂ ਸੀ, ਕੋਈ ਨਾ ਕੋਈ ਸਾਡੇ ਇੱਥੇ ਸ਼ੱਕੀ ਅਨਸਰ ਜਿਹੜੇ ਕਦੇ ਆਪਣੇ ਫੰਗਤੋਲੀ ਦਿਖੇ ਹੈ, ਕਦੇ ਕਿਤੇ ਦਿਖੇ ਹੈ। ਸੋ ਜਦੋਂ ਦਾ ਇਹ ਰਸਤਾ ਅਸੀਂ ਉੱਥੋਂ ਬੰਦ ਕਰਵਾਇਆ, ਉਸ ਤੋਂ ਬਾਅਦ ਤੁਸੀਂ ਦੇਖਿਆ ਵੀ ਕੋਈ ਇੱਦਾਂ ਦਾ ਕੋਈ ਵਾਰਦਾਤ ਨਹੀਂ ਹੋਈ। ਤਾਂ ਸਾਨੂੰ 100% ਯਕੀਨ ਹੈ ਵੀ ਇੱਦਾਂ ਦੇ ਜਿਹੜੇ ਰਸਤੇ ਹੈ ਜਿੱਥੇ ਕੋਈ ਪੁਲਿਸ ਦਾ ਕੋਈ ਪਹਿਰਾ ਨਹੀਂ ਹੈ, ਪੁਲਿਸ ਦੀ ਨਿਗਰਾਨੀ ਨਹੀਂ ਹੈ, ਇੱਕ ਦੂਜੀ ਸਟੇਟ ਤੋਂ ਦੂਜੀ ਸਟੇਟ ਵਿੱਚ ਇੰਟਰ ਹੋਣ ਦੇ ਵਿੱਚ ਕੋਈ ਕਿਸੇ ਨੂੰ ਕੋਈ ਚੈਕਿੰਗ ਨਹੀਂ ਹੁੰਦੀ। ਸੋ ਉੱਥੋਂ ਇੱਦਾਂ ਦੇ ਜਿਹੜੇ ਹਾਲਾਤ ਬਣਦੇ ਆ, ਸ਼ੱਕੀ ਜਿਹੜੇ ਅਨਸਰ ਇੱਥੋਂ ਕ੍ਰਾਸ ਕਰਦੇ ਆ। ਉਸ ਤੋਂ ਬਾਅਦ ਜਿਹੜਾ ਨਸ਼ਾ ਇੱਕ ਸਟੇਟ ਤੋਂ ਦੂਜੀ ਸਟੇਟ, ਉਹ ਇਹ ਰਸਤਿਆਂ ਤੋਂ ਆਉਂਦਾ। ਅਗਰ ਇਹ ਜਿਹੜੇ ਚੋਰ ਰਸਤੇ ਬੰਦ ਕਰ ਦਿੱਤੇ ਜਾਣ, ਮੈਂ ਕਹਿੰਦਾ ਵੀ ਇੱਦਾਂ ਦੀ ਵਾਰਦਾਤ ਹੋਣ ਦੇ ਜਿਹੜੇ ਚਾਂਸ ਉਹ ਘੱਟ ਹੋ ਜਾਂਦੇ ਆ ਔਰ ਨਸ਼ਾ ਵੀ ਇੱਕ ਸਟੇਟ ਤੋਂ ਦੂਜੀ ਸਟੇਟ ਜਿਹੜਾ ਜਾਂਦਾ, ਉਹ ਵੀ ਰੋਕਥਾਮ ਲੱਗ ਸਕਦੀ ਹੈ।
ਜੀ, ਜਿਵੇਂ ਹੁਣ ਰੇਨੀ ਸੀਜ਼ਨ ਖਤਮ ਹੋਣ ਵਾਲਾ ਹੈ ਤੇ ਕੁਝ ਮਾਈਨਿੰਗ ਵਾਲੇ ਗੱਲਾਂ ਕਰ ਰਹੇ ਨੇ ਕਿ ਆਪਾਂ ਕੰਮ ਸ਼ੁਰੂ ਕਰ ਲੈਣਾ, ਜਿਹੜੀ ਖੱਡਾਂ ਪਾਸ ਹੋਣਗੀਆਂ ਉੱਥੇ ਹੀ ਕੰਮ ਹੋਏਗਾ। ਜੇਕਰ ਉਹਦੇ ਇਲਾਵਾ ਜ਼ਿਲ੍ਹੇ ਦੇ ਵਿੱਚ ਦੁਬਾਰਾ ਕੋਈ ਕੰਮ ਦਾ ਸ਼ੁਰੂ ਹੁੰਦਾ ਤਾਂ ਤੁਹਾਡੇ ਵੱਲੋਂ ਕੀ ਐਕਸ਼ਨ ਜਿਹੜਾ ਕੀਤਾ ਜਾਵੇ?
ਦੇਖੋ, ਜਿਹੜੀ ਤੇ ਸਰਕਾਰ ਨੇ ਜਿਹੜੀਆਂ ਖੱਡਾਂ ਦੀ ਨਿਲਾਮੀ ਕੀਤੀ ਹੈ, ਉਹ ਖੱਡਾਂ ਸ਼ੁਰੂ ਹੋਣ, ਉਹਦੇ ਆਪਣੇ ਜਿਹੜੇ ਕਾਰੋਬਾਰੀ ਆਪਣਾ ਕਾਰੋਬਾਰ ਕਰਨ। ਜਿਹੜੇ ਸ਼ਰਾਰਤੀ ਅਨਸਰ ਜਿਹੜੇ ਕਈ ਸਾਲਾਂ ਤੋਂ ਸਰਕਾਰ ਦੀਆਂ ਆੜਾਂ 'ਚ, ਜਿਹੜੀ ਸਰਕਾਰ ਹੈ ਉੱਧਰ ਜਾ ਕੇ ਆੜ ਲੈ ਕੇ ਗਲਤ ਤਰੀਕੇ ਨਾਲ ਮਾਈਨਿੰਗ ਕਰਵਾਉਂਦੇ ਆ, ਉਹ ਅਸੀਂ ਹੁਣ ਨਹੀਂ ਹੋਣ ਦੇਣੀ। ਬਾਕੀ ਅਗਰ ਕੋਈ ਗਲਤ ਤਰੀਕੇ ਨਾਲ ਮਾਈਨਿੰਗ ਕਰਾਂਗਾ, ਅਸੀਂ ਇੱਥੇ ਬੈਠੇ ਹਾਂ, ਤੁਹਾਡੇ ਨਾਲ ਹਾਂ ਅਸੀਂ। ਜਦੋਂ ਵੀ ਤੁਸੀਂ ਸਾਨੂੰ ਦੱਸੋਗੇ, ਅਸੀਂ ਉੱਥੇ ਖੜਾਂਗੇ ਔਰ ਗਲਤ ਤਰੀਕੇ ਦੀ ਅਸੀਂ ਅਵੈਧ ਮਾਈਨਿੰਗ ਉਹ ਨਹੀਂ ਹੋਣ ਦੇਣੀ।
ਜ਼ਿਲ੍ਹਾ ਪ੍ਰਧਾਨ ਅਮਿਤ ਸਿੰਘ ਮੰਟੂ ਸਰ ਨਾਲ ਮੌਜੂਦ ਸੀਗੇ, ਗੱਲਬਾਤ ਕਰ ਰਹੇ ਸੀਗੇ। ਉਹਨਾਂ ਨੇ ਇੱਕ ਤੇ SSP ਪਠਾਨਕੋਟ ਹੋਣਾਂ ਦੀ ਸਰਾਹਨਾ ਕੀਤੀ ਹੈ। ਉਹਨਾਂ ਨੇ ਦੱਸਿਆ ਕਿ SSP ਪਠਾਨਕੋਟ ਵੱਲੋਂ ਜਿਹੜਾ ਕਦਮ ਚੱਕਿਆ ਗਿਆ ਬਹੁਤ ਵਧੀਆ, ਜਿਸ ਕਰਕੇ ਜਿਹੜੇ ਰਸਤੇ ਬੰਦ ਹੋਏ ਨੇ, ਕੋਈ ਸ਼ੱਕੀ ਵਿਅਕਤੀ ਪੰਜਾਬ ਦੇ ਵਿੱਚ ਐਂਟਰ ਨਹੀਂ ਕਰ ਸਕਦਾ। ਨਾਲ ਦੀ ਨਾਲ ਉਹਨਾਂ ਵੱਲੋਂ ਚੇਤਾਵਨੀ ਦਿੱਤੀ ਗਈ ਕਿ ਜੇ ਅਗਾਂਹ ਤੋਂ ਕੋਈ ਵੀ ਸ਼ਰਾਰਤੀ ਅਨਸਰ, ਮਾਈਨਿੰਗ ਮਾਫੀਆ ਜੇ ਗਲਤ ਮਾਈਨਿੰਗ ਕਰਦਾ ਤਾਂ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ। ਲੱਕੀ ਸਰੋਜ, KRT news, Sujanpur.